ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ, ਪਿੰਡ ਲੋਹਾਖੇੜਾ, ਸੰਗਰੂਰ ਜ਼ਿਲ੍ਹੇ ਦਾ ਇਹ ਪਿੰਡ, ਨੇੜੇ ਧਨੌਲਾ ਮੰਡੀ ਦੇ ਰਹਿ ਜਾਂਦਾ ਹੈ। ਬਾਈ ਪ੍ਰਦੀਪ ਦੇ ਘਰੋਂ ਵੀਡੀਓ ਬਣਾ ਰਹੇ ਆ ਤੇ ਸਮਰਾ ਡੇਅਰੀ ਫਾਰਮ ਹੈ ਜਿੱਥੇ ਵੀਡੀਓ ਬਣ ਰਹੀ ਹੈ। ਹਮੇਸ਼ਾ ਬਹੁਤ ਸਾਰੇ ਪਸ਼ੂ ਵਿਕਰੀ ਵਾਲੇ ਹੁੰਦੇ ਆ, ਗਾਵਾਂ ਪੰਦਰਾਂ ਪੰਦਰਾਂ ਵੀਹ ਵੀਹ ਹਰ ਟਾਈਮ ਮੌਜੂਦ ਰਹਿੰਦੀਆਂ, ਬਹੁਤ ਨਗ ਡੇਲੀ ਆਉਂਦੇ ਵੀ ਆ ਤੇ ਵਿਕਦੇ ਵੀ ਆ। ਅੱਜ ਅੱਠ ਪਸ਼ੂ ਤੁਹਾਨੂੰ ਦਿਖਾਉਣੇ ਆ। ਥੋੜੇ ਪਸ਼ੂ ਇਸ ਕਰਕੇ ਦਿਖਾਈਦੇ ਆ ਵੀ ਜਿਹੜਾ ਕਿਸੇ ਗਾਹਕ ਨੂੰ ਕਨਫਿਊਜ਼ਨ ਨਾ ਹੋਵੇ, ਕਿਉਂਕਿ ਵੀਡੀਓ ਰੂਟੀਨ 'ਚ ਡੇਲੀ ਵਾਂਗ ਹੀ ਬਾਈ ਕੋਲੋਂ ਅਪਲੋਡ ਕਰ ਰਹੇ ਆ। ਇਹਦਾ ਕਾਰਨ ਇਹੀ ਆ ਵੀ ਪਸ਼ੂ ਨਵੇਂ ਆ ਜਾਂਦੇ ਆ, ਕੁਝ ਵਿਕ ਜਾਂਦੇ ਆ। ਤੁਸੀਂ ਬਾਹਰ ਅੱਠ ਗਾਵਾਂ ਦੇਖ ਰਹੇ ਹੋ, ਇਹ ਤੋਂ ਇਲਾਵਾ ਅੰਦਰ ਸਾਹਮਣੇ ਵੀ ਤੁਹਾਨੂੰ ਗਾਵਾਂ ਕੁਝ ਖੜੀਆਂ ਦਿਸਣਗੀਆਂ। ਸੋ ਵਿਕਰੀ ਵਾਲੇ ਪਸ਼ੂ ਮੌਜੂਦ ਹੁੰਦੇ ਆ, ਤੁਸੀਂ ਇੱਥੇ ਆ ਸਕਦੇ ਹੋ। ਜਿਹਨੇ ਪਸ਼ੂ ਖਰੀਦਣਾ ਹੈ ਉਹਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਤਸੱਲੀ ਬਾਈ ਦੇ ਘਰੇ ਹੀ ਕਰ ਲਿਓ। ਸਾਹ ਵਾਲੀ ਚੀਜ਼ ਖਰੀਦਣ ਲੱਗੇ ਹੋ, ਬਾਅਦ ਚ ਕਿਸੇ ਗੱਲੋਂ ਇੱਕ ਦੂਜੀ ਧਿਰ ਨੂੰ ਲਾਂਭਾ ਨਾ ਬਣੇ, ਤਾਂ ਫੁੱਲ ਨਿਰਖ ਪਰਖ ਕਰਕੇ ਪਸ਼ੂ ਤੁਸੀਂ ਖਰੀਦਿਆ ਕਰੋ। ਆਓ ਡਿਟੇਲ ਪੁੱਛਣੀ ਸ਼ੁਰੂ ਕਰਦੇ ਹਾਂ। ਪ੍ਰਦੀਪ ਭਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਪ੍ਰਦੀਪ, ਅੱਠ ਨਗ ਆਪਾਂ ਅੱਜ ਹੁਣ ਦਿਖਾਵਾਂਗੇ।
ਹਾਂ ਬਾਈ, ਪਰਸੋਂ ਆਪਾਂ ਪਾਈ ਸੀ ਮੱਝਾਂ ਦੀ ਵੀਡੀਓ, ਮੱਝਾਂ ਸਾਰੀਆਂ ਸੇਲ ਕਰਤੀਆਂ ਸੀ ਆਪਾਂ, ਉਸ ਦਿਨ ਹੀ ਕੱਲ ਹੀ ਹੋ ਗਈਆਂ ਸੀਗੀਆਂ।
ਹੂੰ, ਠੀਕ ਹੈ, ਠੀਕ ਹੈ।
ਤੇ ਇਹਨਾਂ ਦੇ ਵਿੱਚੋਂ ਦੋ ਵਹਿੜਾਂ ਮੰਨ ਕੇ ਚਲੀ ਗਈਆਂ, ਲਹਿਰੇ ਮੁਹੱਬਤ ਦੇ ਬਾਈ ਲੈ ਗਏ।
ਹੂੰ,
ਵਹਿੜਾਂ ਮੰਨ ਕੇ ਵੀਡੀਓ ਤੋਂ ਪਹਿਲਾਂ ਆ ਗਏ ਸੀ, ਇੱਕ ਸੂਈ ਇੱਕ ਗੱਭਣ।
ਠੀਕ ਹੈ।
ਅੱਠ ਵਹਿੜਾਂ ਦਿਖਾਵਾਂਗੇ ਤੇ ਰੇਟ ਬਾਈ ਪਹਿਲਾਂ ਵਾਂਗੂ ਜਿਵੇਂ ਆਪਾਂ ਪਹਿਲਾਂ ਜਿੱਦਣ ਨਵੇਂ ਸਿਰੇ ਤੋਂ ਸਟਾਰਟ ਕਰੀਏ ਨੇ ਵੀਡੀਓਆਂ, ਵੀ ਰੇਟ ਇਦਾਂ ਦੇ ਹੋਣਗੇ ਵੀ ਜਿਹੜਾ ਬੰਦਾ ਹਰ ਬੰਦੇ ਦੀ ਪਹੁੰਚ ਵਾਲੇ ਖਰੀਦਣ ਵਾਲੇ, ਤੇ ਬਾਕੀ ਵਾਜਬ ਰੇਟ, ਵੀ ਇਹ ਨਹੀਂ ਕੋਈ ਫਲਾਹ ਸੋਟਾ ਛੱਡ ਦੇਣਾ ਹਨਾ, ਜਿਹੜਾ ਵੀ ਵੀਰ ਕੋਈ ਖਰੀਦੂਗਾ ਵੀ ਅਗਲੇ ਨੂੰ ਲੈਣ ਦੇ ਵਿੱਚ ਦਿੱਕਤ ਨਾ ਆਵੇ।
ਹੂੰ, ਹੂੰ, ਠੀਕ ਹੈ, ਹੂੰ, ਠੀਕ ਹੈ।
ਆਪਣੇ ਕੋਲ ਤਿੰਨ ਵਹਿੜਾਂ ਬਾਈ ਗੱਭਣਾਂ ਨੇ ਤੇ ਦੂਜੀਆਂ ਵਹਿੜਾਂ ਸੂਈਆਂ ਹੋਈਆਂ, ਦੋ ਵਹਿੜਾਂ ਮਗਰ ਮੇਲ ਆ ਤੇ ਬਾਕੀ ਵੱਛੀਆਂ ਨੇ।
ਠੀਕ ਹੈ, ਠੀਕ ਹੈ।
ਹਾਂਜੀ ਹਾਂ ਬਾਈ, ਇਹ ਵੱਛੀ ਦੇ ਬਾਈ ਪੰਦਰਾਂ ਦਿਨ ਪਏ ਨੇ, ਦੁੱਧ ਦਿੱਤਾ ਨੇ ਅਠਾਈ ਉਨੱਤੀ ਕਿਲੋ, ਬਹੁਤ ਸੋਹਣੇ ਢਾਂਚੇ ਦੀ ਆ, ਛੇ ਦੰਦ ਆ, ਇੱਕ ਲੱਖ ਤੇ ਪੰਜ ਹਜ਼ਾਰ ਚ ਪਹੁੰਚ ਕਰਾ ਸਕਦਾ ਬਾਈ ਕੋਈ ਸੌ ਤੋਂ ਡੇਢ ਸੌ ਕਿਲੋਮੀਟਰ ਤੱਕ।
ਸ਼ੁਰੂਆਤ ਪਹਿਲੇ ਨੰਬਰ ਵਾਲੀ ਗਾਂ ਤੋਂ ਕਰ ਲੈਂਦੇ। ਹੂੰ, ਠੀਕ ਹੈ, ਠੀਕ ਹੈ, ਠੀਕ ਹੈ,
ਅੱਡਰ ਕੁਆਲਿਟੀ ਇੰਨੀ ਕੁ ਵਧੀਆ, ਵਧੀਆ ਬੰਦੇ ਕੋਲੇ ਬਾਕੀ ਤਾਂ ਤੀਹ ਕਿਲੋ ਦੁੱਧ ਦੇ ਦੂਗੀ ਵੱਛੀ, ਤਿਆਰੀ ਤੇ ਇੱਕ ਤੀਹ ਪੈਂਤੀ ਦੀ ਵੱਛੀ ਆ।
ਠੀਕ ਹੈ। ਤੋਰ ਦਈਏ ਬਈ।
ਤੋਰ ਪੁੱਤ।
ਸੋ ਦੋਸਤੋ, ਪੰਦਰਾਂ ਦਿਨ ਬਾਕੀ ਹੈ। ਥਣ ਹੱਥੀਂ ਚੁਆਈ ਵਾਲਾ, ਥਣਾਂ 'ਚ ਬਿੱਥੀ ਫੁੱਲ ਹੈ, ਹਵਾਨੇ ਦਾ ਰੁੱਖ ਸੋਹਣਾ ਹੈ। ਬਾਕੀ ਜੋ ਚੀਜ਼ ਹੈ ਉਹ ਵੀਡੀਓ 'ਚ ਤੁਸੀਂ ਕਲੀਅਰ ਇਹਨੂੰ ਦੇਖ ਲੈਣਾ। ਪੰਦਰਾਂ ਦਿਨ ਬਾਕੀ ਹੈ, ਸੂਆ ਦੂਜਾ।
ਬਾਕੀ ਅੱਡਰ ਕੁਆਲਿਟੀ ਬਾਈ ਇੰਨੀ ਕੁ ਵਧੀਆ ਬਣਾਉ, ਬਹੁਤ ਸ਼ਾਨਦਾਰ ਆ। ਚਲੋ ਆਪਣੇ ਕੋਲੇ ਰਹੀ, ਆਪਾਂ ਇਹ ਵੀ ਕਹਿੰਦੇ ਹੁੰਦੇ ਆ ਗਾਵਾਂ ਵੱਧਦੀਆਂ ਵੀ ਰਹਿੰਦੀਆਂ ਘਟਦੀਆਂ ਵੀ ਰਹਿੰਦੀਆਂ।
ਹੂੰ,
ਹੁਣ ਜੇ ਜਿੱਦਣੇ ਫੁੱਲ ਤਿਆਰੀ ਤੋਂ ਹੀ ਪੰਦਰਾਂ ਦਿਨਾਂ ਨੂੰ ਆਪਾਂ ਨੂੰ ਪਤਾ ਵੀ ਸਵਾ ਲੱਖ ਤੇ ਵੱਛੀ ਹੈਗੀ ਆ, ਪਰ ਆਪਾਂ ਅੱਜ ਵਾਲਾ ਰੇਟ ਅੱਜ ਕਰਾਂਗੇ ਵੀ ਜਿਹੜੇ ਅੱਜ ਮੌਕੇ ਦੇ ਵੇਚਣ ਵਾਲਾ, ਕਿਉਂਕਿ ਆਪਾਂ ਰੂਟੀਨ 'ਚ ਹਫ਼ਤੇ 'ਚ ਦੋ ਤਿੰਨ ਵੀਡੀਓਆਂ ਬਣਾਉਣੇ ਆ, ਨਵੇਂ ਤੋਂ ਨਵਾਂ ਮਾਲ ਆਈ ਜਾਂਦਾ ਜਾਈ ਜਾਂਦਾ।
ਠੀਕ ਹੈ, ਉਧਰ ਦੀ ਮੋੜ। ਹੂੰ, ਸੋ ਇੱਕ ਲੱਖ ਤੇ ਪੰਜ ਹਜ਼ਾਰ ਚ ਪਹੁੰਚ ਹੋ ਜਾਊਗੀ, ਡੇਢ ਸੌ ਕਿਲੋਮੀਟਰ ਤੱਕ ਪਹੁੰਚ ਬਾਈ ਕਹਿੰਦਾ ਕਰ ਦਿਆਂਗੇ।
ਪਹੁੰਚ ਸੌ ਤੋਂ ਡੇਢ ਸੌ ਕਿਲੋਮੀਟਰ ਤੱਕ ਦੀ।
ਅੱਗੇ ਬਾਈ ਜਿਹੜਾ ਦੋ ਜੋੜਾ ਆ ਗਿਆ, ਇਹ ਵੱਛੀ ਆ ਗਈ ਸੈਕੰਡ ਟਾਈਮਰ, ਇਹ ਆ ਗਈ ਫਸਟ ਟਾਈਮਰ।
ਹੂੰ ਠੀਕ ਹੈ,
ਕਿਸੇ ਨੇ ਜੋੜਾ ਖਰੀਦਣਾ ਜਮਾ ਵਾਜਬ ਰੇਟ ਇੱਕ ਲੱਖ ਤੇ ਸਤਾਸੀ ਹਜ਼ਾਰ ਰੁਪਏ ਦੀ ਵੱਛੀ ਦੀ ਪਹੁੰਚ ਦੇ ਦਾਂਗੇ ਜੋੜੇ ਦੀ।
ਜੋੜੇ ਦੀ। ਠੀਕ ਹੈ, ਤੋਰ ਦੇ।
ਤੋਰ ਇਹਨੇ ਬੱਚੀ ਨੇ ਦੁੱਧ ਦਿੱਤਾ ਹੈ ਛੱਬੀ ਕਿਲੋ ਪਲੂਣ ਨੇ, ਦੁੱਧ ਤੀਹ ਤੋਂ ਪਲੱਸ ਦੇ ਦੂਗੀ।
ਸੋ ਦੋਸਤੋ ਹੂੰ
ਛੇ ਦੰਦ ਦਾ, ਵੇਖਣ ਨੂੰ ਇਦਾਂ ਲੱਗਦੀ ਜਿਵੇਂ ਪਹਿਲਣ ਹੁੰਦੀ ਆ, ਹਫ਼ਤੇ ਦੀ ਕੱਚੀ ਆ। ਤੇ ਜੋੜਾ ਮੰਨ ਕੇ ਇੱਕ ਲੱਖ ਸਤਾਸੀ ਹਜ਼ਾਰ ਰੁਪਏ ਦਾ ਦੇ ਦਾਂਗੇ, ਜਿੱਥੇ ਮਰਜ਼ੀ ਰੇਟ ਚੈੱਕ ਕਰ ਸਕਦੇ ਨੇ, ਵੈੜਾਂ ਦੇ ਨਸਲ ਕੁਆਲਿਟੀ ਵਾਲੀਆਂ ਨੇ।
ਠੀਕ ਹੈ। ਸੋ ਇੱਕ ਲੱਖ ਤੇ ਸਤਾਸੀ ਹਜ਼ਾਰ ਚ ਜੋੜਾ, ਦੋ ਨਗ ਦੱਸੋ ਇੱਕ ਲੱਖ ਸਤਾਸੀ ਹਜ਼ਾਰ ਚ ਪਹੁੰਚ ਤੁਸੀਂ ਕਰਵਾ ਸਕਦੇ ਹੋ ਦੋਵਾਂ ਪਸ਼ੂਆਂ ਦੀ। ਬਾਕੀ ਕੱਲੀ ਕੱਲੀ ਖਰੀਦਣੀ ਚਾਹੋ ਤਾਂ ਵੀ ਕੋਈ ਦਿੱਕਤ ਨਹੀਂ ਹੈ, ਪੇਮੈਂਟ ਤੁਸੀਂ ਕਨਫਰਮ ਕਰ ਲਿਓ। ਤੁਸੀਂ ਇੱਕ ਨਗ ਵੀ ਇਹਨਾਂ ਚੋਂ ਲੈ ਸਕਦੇ ਹੋ, ਕੋਈ ਐ ਨਹੀਂ ਵੀ ਜੋੜਾ ਹੀ ਖਰੀਦਣਾ, ਪਰ ਤੁਹਾਨੂੰ ਦੋਵਾਂ ਦਾ ਰੇਟ ਇਕੱਠਾ ਦੱਸਦਾ ਹੈ। ਹਵਾਨਾ ਦੇਖੋ।
ਕਿਉਂਕਿ ਬਈ ਆਮ ਤੌਰ ਤੇ ਹਰੇਕ ਵੀਰ ਫੋਨ ਲਾਉਂਦਾ ਨਾ ਵੀ ਅਸੀਂ ਦੋ ਲੈਣੀ ਜਾਂ ਚਾਰ ਲੈਣੀਆਂ ਨੇ, ਜਿਵੇਂ ਆਪਾਂ ਅੱਗੇ ਲਾਟ ਬਣਾ ਦਿੰਨੇ ਆ ਤੋਰ ਪੁੱਤੇ ਨੂੰ, ਉਸ ਕਰਕੇ ਇਕੱਲੀ ਖਰੀਦਣੀ ਆਪਾਂ ਇਕੱਲੀ ਦੇ ਦਾਂਗੇ ਆਪਣੇ ਹਿਸਾਬ ਨਾਲ, ਰੇਟ ਦੇ ਹਿਸਾਬ ਨਾਲ।
ਹੂੰ ਠੀਕ ਹੈ, ਠੀਕ ਹੈ, ਓਕੇ। ਸੋ ਇਹ ਪਹਿਲਣ ਵੈੜ ਆ ਦੋਸਤੋ, ਤਿਆਰੀ।
ਉਸ ਰੋਡ ਵੀ ਦੱਸ ਦਿੰਨੇ ਆ, ਸਤਾਸੀ ਦੀ ਲੈਣੀ ਉਹ ਕੱਲੀ ਲੈ ਲਓ, ਲੱਖ ਦੀ ਆ ਲੈ ਲਓ।
ਹੂੰ ਠੀਕ ਹੈ, ਓਕੇ। ਸੋ ਇਹ ਪਹਿਲਣ ਵੈੜ ਆ ਦੋਸਤੋ, ਸਤਾਸੀ ਹਜ਼ਾਰ ਦੀ ਬਾਈ ਕਹਿੰਦਾ ਦੇ ਦਿਆਂਗੇ ਜੇ ਕੱਲੀ ਲੈਣੀ ਹੈ, ਤੇ ਜੇ ਦੂਜੀ ਲੈਣੀ ਹੈ ਕੱਲੀ ਤੇ ਉਹ ਲੱਖ ਦੀ ਹੈ, ਤੇ ਜੋੜਾ ਇੱਕ ਸਤਾਸੀ ਦਾ। ਬਾਕੀ ਗੱਲਬਾਤ ਤੁਸੀਂ ਕਰ ਲਿਓ ਜਿਹੜਾ ਪਸ਼ੂ ਤੁਹਾਨੂੰ ਜੱਚਦਾ।
ਬਹੁਤ ਸੋਹਣੀ ਵੱਛੀ ਤਿਆਰ ਹੋਈ ਆ ਬਾਈ, ਦੇਣੇ ਦੇ ਕਰਮ ਵਾਲੀ ਦੇ ਹੈਗੇ ਆ ਪੂਰੇ।
ਹੂੰ
ਇਹ ਪੰਜ ਚਾਰ ਦਿਨ ਲੈ ਜੇ, ਅੱਡਰ ਕੁਆਲਿਟੀ ਬੜੀ ਸ਼ਾਨਦਾਰ ਬਣਾਈ ਆ ਕਰਮ ਵਾਲੀ ਨੇ, ਬਰੀਕ ਢਾਂਚੇ ਦੀ, ਪੱਚੀ ਕਿਲੋ ਦੁੱਧ ਇਹ ਵੱਛੀ ਨਾਰਮਲ ਪਾ ਦੂਗੀ, ਬਹੁਤ ਸੋਹਣੀ ਅੱਡਰ ਕੁਆਲਿਟੀ ਦੀ ਆ।
ਹਵਾਨਾ ਦੱਸੋ ਫਿਕਸ ਰਹੂਗਾ, ਥਣ ਹੱਥੀਂ ਚਵਾਈ ਵਾਲਾ ਹੋਊ।
ਉਹਨੇ ਬਾਈ ਅੱਗੇ ਇਹਦਾ ਅੱਡਰ ਸਾਈਡ ਤੋਂ ਪਤਾ ਲੱਗਦਾ, ਇੱਥੋਂ ਫੜ ਕੇ ਉਨੀ ਦੇਖ ਇੱਥੋਂ ਅੱਗੇ ਆ, ਉਨੀ ਪਿੱਛੋਂ ਆ, ਐਨ ਪੂਰਾ ਬਹੁਤ ਵਧੀਆ।
ਪ੍ਰਦੀਪ, ਇਹ ਤੋਂ ਬਾਅਦ ਸੂਈਆਂ।
ਇਹ ਬੈੜ ਬਾਈ ਸੁਬਾਹ ਸੂਈ ਆ, ਆਈ ਵੀ ਆਪਣੇ ਕੋਲੇ ਅੱਜ ਆ, ਸਾਰਾ ਪ੍ਰੋਪਰ ਇਹਦਾ ਰਿਕਾਰਡ ਇਹਦਾ ਵੀ ਹੈਗਾ।
ਹੂੰ ਹੂੰ
ਮਗਰ ਜਿਹੜਾ ਇਹਦੇ ਮਗਰ ਵੱਛੀ ਆ ਉਹਦਾ ਵੀ ਦੁੱਧ ਦਾ ਅੱਠ ਕਿਲੋ ਆਪਾਂ ਬੋਲੀ ਚੋਈ ਆ।
ਹੂੰ
ਤੇ ਇਹਦਾ ਜਿਹੜਾ ਵਾਜਬ ਰੇਟ ਕੱਲੀ ਦਾ ਸਵਾ ਲੱਖ ਰੁਪਏ ਦੀ ਵੈੜ ਵੀਰੇ ਪੈਸੇ ਦੇ ਦਿਆਂ।
ਤੇ ਜੇ ਇਹ ਪੰਜੇ ਇਕੱਠੀਆਂ ਕਿਸੇ ਨੇ ਖਰੀਦਣਾ?
ਪੰਜੇ ਬਾਈ ਇਕੱਠੀਆਂ ਵੀ ਕਰਦਾ ਆਪਾਂ ਉਹ ਰੇਟ ਬਣਾ ਲਾਂਗੇ। ਜਿਵੇਂ ਚਾਰ ਨੇ ਵੈੜਾਂ, ਇੱਕ ਜਰਸੀ ਆ, ਤਿੰਨ ਇਹ ਨੇ, ਇਹ ਆਪਾਂ ਜੇ ਇਕੱਠੀਆਂ ਕਿਸੇ ਨੇ ਲੈਣੀਆਂ ਨੇ ਤਾਂ ਇੱਕ ਲੱਖ ਆ ਚਾਰੇ ਵੈੜਾਂ ਇੱਕ ਲੱਖ ਸੱਤ ਹਜ਼ਾਰ ਦੀ ਐਵਰੇਜ ਦੇ ਦਾਂਗੇ ਪਰ ਲਈ।
ਚਾਰੇ, ਠੀਕ ਹੈ,
ਹਾਂ, ਇਹ ਵੈੜ ਅਲੱਗ ਤੋਂ ਆ, ਇਹ ਸਵਾ ਲੱਖ ਦੀ ਕੱਲੀ ਦੇ ਦਾਂ।
ਠੀਕ ਹੈ, ਤੋਰੀ ਬਾਈ। ਸੋ ਦੋਸਤੋ ਇਹ ਤਾਜੀ ਸੂਈ ਹੈ ਜਨਾਬ, ਬੌਲੇ ਤੋਂ ਖਾਲੀ, ਬੱਚਾ ਵੱਛੀ ਬਹੁਤ ਸੋਹਣੀ, ਥਣ ਹੱਥੀਂ ਚਵਾਈ ਵਾਲਾ।
ਇਹ ਬੌਲੇ ਚੋਂ ਖਾਲੀ ਆ ਬਾਈ ਹੁਣ, ਕਹਿਣ ਦਾ ਮਤਲਬ ਛੇ ਦੰਦ ਦਾ ਓਰੀਜਨਲ ਬਾਈ, ਤੀਹ ਕਿਲੋ ਦੁੱਧ ਮੰਨ ਕੇ ਲੈ ਲੈ ਵੀਰ ਜਿਹੜੇ ਨੇ ਲੈਣੀ ਆ।
ਹੂੰ
ਮਾਲਕਾਂ ਨੇ ਜਿਹੜੀ ਦੁੱਧ ਦੀ ਰਿਪੋਰਟ ਛੱਬੀ ਕਿਲੋ ਦੀ ਆਪਾਂ ਨੂੰ ਇਹਦੀ ਦਿੱਤੀ ਆ। ਹੌਲੀ ਪੁੱਤ ਭਜਾ ਨਾ।
ਠੀਕ ਹੈ,
ਕੁਆਲਿਟੀ ਇਹਦੇ ਵਿੱਚ ਵੀ ਫੁੱਲ ਆ, ਮਗਰ ਜਿਹੜਾ ਬੱਚਾ ਉਹਦੇ ਵਿੱਚ ਵੀ ਫੁੱਲ ਆ।
ਬਹੁਤ ਸੋਹਣੀ ਵੱਛੀ ਦੋਸਤੋ, ਜ਼ਰੂਰ ਦਿਖਾਊਂਗਾ ਤੁਹਾਨੂੰ ਇੱਕ ਵਾਰ ਮੈਂ ਇਹਦੀ ਵੱਛੀ।
ਹੌਲੀ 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 ਹੌਲੀ,
ਸਾਈਡ ਤੇ ਕਰੀ ਮਾੜਾ ਜਿਹਾ, ਵੱਛੀ ਦਿਖਾ ਦਈਏ ਜੀ। ਉਹ ਵੱਛੀ ਦੇਖੋ ਦੋਸਤੋ, ਚੰਗੇ ਬੱਚਿਆਂ ਦੀ ਵੈਲਿਊ ਹੁੰਦੀ ਹੈ, ਮੁੱਲ।
ਬਹੁਤ ਪਿਆਰੀ ਵੱਛੀ ਆ ਬਾਈ ਜਿੰਨੀ ਕਹਦੇ ਉਹਨੂੰ। ਨਾਲੇ ਅੱਜ ਬਾਈ ਸਵੇਰ ਦੀ ਸੂਈ ਆ, ਹਾਈਟ ਕੁਆਲਿਟੀ ਦੇਖ ਕੰਨ ਕੁੰਨ ਤੋਂ ਲਾ ਕੇ ਮੂਹਰੋਂ ਬਹੁਤ ਲੰਬਾਈ ਆ।
ਹੂੰ ਬਹੁਤ ਸੋਹਣੀ ਵੱਛੀ, ਇਹਦੇ ਨਾਲ ਜਿਹੜੀ ਗਾਂ,
ਜਿਹੜੀ ਇਹ ਵੈੜ ਆ ਬਾਈ ਪੈਂਤੀ ਕਿਲੋ ਦੁੱਧ ਦੀ ਆਪਾਂ ਨੂੰ ਇਹਦੀ ਰਿਪੋਰਟ ਦਿੱਤੀ ਆ, ਮਗਰ ਇਹਦੇ ਵੱਛੀ ਆ ਬਹੁਤ ਟੌਪ ਦੀ। ਇਹਦਾ ਵੀ ਫਾਰਮ ਦਾ ਪੂਰਾ ਪ੍ਰੋਪਰ ਰਿਕਾਰਡ ਹੈਗਾ। ਤੀਹ ਕਿਲੋ ਦੁੱਧ ਮੰਨ ਕੇ ਜਿਹੜਾ ਵੀਰ ਮਰਜ਼ੀ ਖਰੀਦ ਲੇ।
ਠੀਕ ਹੈ।
ਇਹਦੇ ਨਾਲ ਪਹਿਲਣ ਵੱਛੀ ਆ ਗਈ ਚਾਰ ਦੰਦ, ਇਹਦੇ ਮਗਰ ਮੇਲ ਆ।
ਹੂੰ
ਇਹਦੇ ਦੋ ਉਦੋਂ ਬਾਅਦ ਵੱਛੀ ਆ ਗਈ, ਇਹਦੇ ਥੱਲੇ ਹੁਣ ਚੋਣ ਚੋਣ ਦਾ ਵੀਹ ਤੋਂ ਬਾਈ ਕਿਲੋ ਬੌਲਾ ਗਾ, ਮਗਰ ਇਹਦੇ ਵੱਛੀ ਆ।
ਹੂੰ ਠੀਕ ਹੈ, ਤੋਰ ਦੇ।
ਇਹ ਵੈੜਾ ਆਪਾਂ ਤੋੜ ਕੇ ਦਿਖਾ ਦਿੰਦੇ ਆ ਚਾਰੇ। ਜੇ ਇਕੱਠੀਆਂ ਕਿਸੇ ਨੇ ਚਾਰੇ ਪਰਚੇਜ ਕਰਨੀਆਂ ਨੇ ਤਾਂ ਇੱਕ ਲੱਖ ਸੱਤ ਹਜ਼ਾਰ ਦੇ ਆ, ਕੱਲੀ ਵੈੜਾ ਕਿਸੇ ਨੇ ਖਰੀਦਣੀ ਆ ਤਾਂ ਸਵਾ ਲੱਖ ਦੀ ਆ।
ਹੂੰ ਹੂੰ
ਬਾਕੀ ਅਲੱਗ-ਅਲੱਗ ਆਪਾਂ ਕੀਮਤ ਦੱਸਦਾ।
ਠੀਕ ਹੈ।
ਹੌਲੀ ਪੁੱਤ, ਹੌਲੀ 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 ਹੌਲੀ, ਨੇੜੇ ਨੇੜੇ,
ਸੋ ਬੱਚਾ ਇਹਦੇ ਨਾਲ ਵੀ ਵੱਛੀ ਹੈ।
ਹੌਲੀ ਪੁੱਤ।
ਇਹਦੀ ਵੱਛੀ ਉਹ ਵਾਈਟ ਹੈ ਜਿਹੜੀ?
ਹਾਂ ਹਾਂ ਬਾਈਟ ਬਾਈ, ਬਹੁਤ ਵਧੀਆ ਰਿਕਾਰਡ ਵਾਲੀ ਵੀਰੇ, ਫਾਰਮ ਚੋਂ ਆਈ ਆ।
ਠੀਕ ਹੈ।
ਜਿਹੜੀ ਲੋਕਲ ਗਾਂ ਆਈ ਆਪਾਂ ਲੋਕਲ ਦੱਸ ਦੇਣੀ ਆ ਵੀ ਇਹ ਲੋਕਲ ਆਈ ਆ।
ਇਹ ਗਾਂ ਦੇਖ ਲਓ, ਲੈ ਚੱਲ ਬਈ, ਲੈ ਚੱਲ। ਚੰਗਾ ਢਾਂਚਾ ਹੈ, ਬਾਕੀ ਪਾਸ ਤੁਸੀਂ।
ਜਿਵੇਂ ਬਾਈ ਜੋੜਾ ਕਿਸੇ ਨੇ ਦੋਨੇ ਵੱਛੀਆਂ ਵੱਛੀਆਂ ਵਾਲੀਆਂ ਖਰੀਦਣੀਆਂ ਨੇ ਤਾਂ ਸਵਾ ਸਵਾ ਲੱਖ ਦੇ ਹਿਸਾਬ ਨਾਲ ਢਾਈ ਲੱਖ ਦਾ ਜੋੜਾ ਦੇ ਦਿੰਦੇ।
ਹੂੰ ਸੋ ਇਹ ਦੋ ਨਗ ਵੱਛੀਆਂ ਵਾਲੇ ਸੀ। ਠੀਕ ਹੈ ਬਈ,
ਕੱਲ ਹੀ ਸੂਈ ਆ ਬਾਈ ਇਹ, ਕੋਈ ਬਾਹਲੇ ਦਿਨਾਂ ਦੀ ਨਹੀਂ ਸੂਈ। ਅੱਗੇ ਚਾਰ ਦੰਦ ਵੱਛੀ ਆ ਗਈ ਬਾਈ, ਤੋਰ ਪੁੱਤ।
ਠੀਕ ਹੈ, ਤੋਰੀ ਬਈ।
ਇਹ ਵੱਛੀ ਥੱਲੇ ਬਾਈ ਹੁਣ ਸੋਲਾਂ ਸਤਾਰਾਂ ਕਿਲੋ ਬੋਲੀ ਆ, ਦੁੱਧ ਚੌਵੀ ਪੱਚੀ ਕਿਲੋ ਦੁੱਧ ਦੇ ਦੂਗੀ।
ਹੂੰ
ਤੇ ਕੱਲੀ ਵੱਛੀ ਕਿਸੇ ਨੇ ਖਰੀਦਣੀ ਆ ਤਾਂ ਇੱਕ ਲੱਖ ਪੰਜ ਦੇ ਵਿੱਚ ਆਪਾਂ ਇਹਦੀ ਪਹੁੰਚ ਦੇ ਦਿਆਂਗੇ।
ਠੀਕ ਹੈ,
ਤੇ ਜੇ ਇਕੱਠੀ ਕਿਸੇ ਨੇ ਖਰੀਦਣੀ ਆ ਤਾਂ ਇੱਕ ਸੱਤ ਚ ਚਾਰੇ ਦੇ ਦਾਂਗੇ।
ਠੀਕ ਹੈ।
ਸਵੈਲਿੰਗ ਇਹਦੇ ਹੈਗੀ ਆ ਬਾਈ, ਕਈ ਵਾਰ ਵੀਡੀਓ 'ਚ ਵੀਰ ਅਗਲਾ ਪੁੱਛ ਲੈਂਦਾ ਵੀ ਕਿਵੇਂ ਅੱਡਰ ਇੱਕ ਪਾਸੇ ਥੋੜਾ ਜਿਹਾ ਹੋਵਾ, ਕਿਉਂਕਿ ਚਾਰ ਦੰਦ ਵੱਛੀ ਆ, ਸਵੈਲਿੰਗ ਹੈਗੀ ਆ, ਥਣ ਹੱਥੀ ਚਵਾਈ ਵਾਲਾ ਵੀ ਆ, ਹਾਈਟ ਬਹੁਤ ਆ, ਨਸਲ ਬਹੁਤ ਆ।
ਹੂੰ ਠੀਕ ਹੈ। ਸੋ ਚਾਰ ਦੰਦ ਦਾ ਦੱਸੋ, ਸੂਆ ਪਹਿਲਾ, ਹਵਾਨਾ ਤੁਸੀਂ ਇਹਦਾ ਦੇਖ ਲਓ।
ਜਿਵੇਂ ਆਪਾਂ ਬਾਈ ਜੱਟੂ ਸੌਦਾ ਕਹਿ ਦਿੰਦੇ ਆ, ਪੱਚੀ ਤੋਂ ਛੱਬੀ ਕਿਲੋ ਦੀ ਐਵਰੇਜ ਮੰਨ ਕੇ ਤਾਂ ਇਹ ਚਾਰੇ ਗਾਈਆਂ ਜਿਹੜਾ ਮਰਜ਼ੀ ਲੈ ਲੈ ਵੀਰ। ਹੁਣ ਇਹਦੀ ਅੱਡਰ ਕੁਆਲਿਟੀ ਉੱਤੋਂ ਅੱਤੋਂ ਸਟ੍ਰੇਟ ਬਹੁਤ ਆ, ਬਹੁਤ ਵਧੀਆ ਵੱਛੀ ਆ।
ਹੂੰ
ਆਹ ਭਾਲਾ ਦੇਖੋ,
ਠੀਕ ਹੈ,
ਠੰਡੀ ਸੀਲ ਆ। ਤੇ ਅੱਗੇ ਬਾਈ ਇਹ ਆ ਗਈ, ਇਹਦੇ ਥੱਲੇ ਵੀਹ ਤੋਂ ਲੈ ਕੇ ਬਾਈ ਕਿਲੋ ਹੁਣ ਬੋਲੀ ਜਮਾ ਤਿਆਰ ਆ, ਹੱਥੀ ਚਵਾਈ ਵਾਲਾ ਥਣ, ਇਹਦੇ ਮਗਰ ਵੀ ਵੱਛੀ ਆ।
ਤੋਰ ਦੇ।
ਇਹ ਕੱਲੀ ਕਿਸੇ ਨੇ ਖਰੀਦਣੀ ਆ ਇੱਕ ਲੱਖ ਦਸ ਹਜ਼ਾਰ ਦੀ ਦੇ ਦਿਆਂਗੇ। ਹੌਲੀ ਪੁੱਤ, ਦੁੱਧ ਬਾਈ ਅਠਾਈ ਉਨੱਤੀ ਕਿਲੋ ਦੁੱਧ ਮੰਨ ਕੇ ਜਿਹੜਾ ਵੀਰ ਮਰਜ਼ੀ ਲੈ ਲੇ।
ਇਹਦੇ ਨਾਲ ਵੀ ਬੱਚਾ ਵੱਛੀ ਹੈ। ਇਹਦੇ ਵੀ ਭਲੂਣ ਇੱਕ।
ਹੈਗੀ ਆ ਬਾਈ ਥੋੜੀ ਭਲ ਹੈਗੀ, ਚਵਾਈ ਚੂਈ ਦੀ ਨੈਟ ਫਿੱਟ ਆ, ਹੱਥੀ ਚੋਲੇ ਚਾਹੇ ਕੋਈ ਜਿਵੇਂ ਮਰਜ਼ੀ ਚੋਲੇ।
ਠੀਕ ਹੈ। ਜਰਸੀ ਕਿੰਨੇ ਦਿਨ ਹੋ ਗਏ ਸੂਈ?
ਤਾਜੀ ਸੂਈ ਆ ਬਾਈ, ਕੱਲ ਕੱਲ ਸੂਈ ਆ, ਮੇਲ ਨੂੰ ਜਨਮ ਦਿੱਤਾ ਇਹਨੇ।
ਠੀਕ ਹੈ, ਠੀਕ ਹੈ।
ਆ ਇਹ ਚਾਰੇ ਵੈੜਾਂ ਆਪਾਂ ਇੱਧਰ ਦਿਖਾਤੀਆਂ, ਇਕੱਠੀਆਂ ਕਿਸੇ ਨੇ ਖਰੀਦਣੀਆਂ ਇੱਕ ਸੱਤ ਦੇ ਵਿੱਚ ਪਹੁੰਚ ਦੇ ਦਾਂਗੇ ਚਾਰਾਂ ਦੀ।
ਵਿੱਚੇ ਜਰਸੀ ਸੀ ਇਹਦੇ ਨਾਲ।
ਹਾਂ ਬਾਈ ਜਰਸੀ ਤੋਰੇ।
ਤੋਰ ਦੇ ਬਈ। ਜਰਸੀ ਦੀ ਤਿਆਰੀ ਦੇਖ ਲਿਓ ਦੋਸਤੋ, ਬੜੀ ਸੋਹਣੀ ਤਿਆਰ ਹੋਈ ਹੈ ਜਰਸੀ।
ਕੱਲੀ ਕਿਸੇ ਨੇ ਲੈਣੀ ਆ ਬਾਈ ਤਾਂ ਇੱਕ ਪੰਜ ਜਿਹਦੀ ਆਪਾਂ ਪਹੁੰਚ ਦੇ ਦਾਂਗੇ ਜਰਸੀ ਦੀ।
ਠੀਕ ਹੈ।
ਨੇੜੇ ਰੱਖੀ ਪੁੱਤ, ਨੇੜੇ।
ਹੌਲੀ ਤੋਰੀ ਪੁੱਤ, ਹੌਲੀ।
ਹਜੇ ਭਲੂਣ ਹੈਗੀ ਹੈ ਹਵਾਨੇ ਤੇ, ਕਿਉਂਕਿ ਸੂਈ ਕੱਲ ਹੀ ਹੈ। ਹਵਾਨਾ ਚੰਗਾ ਤਿਆਰ ਕਰੀ।
ਪੱਥਰ ਵਰਗੀ ਜਰਸੀ ਆ ਬਾਈ, ਜਿਵੇਂ ਐ ਨਹੀਂ ਹੈਗੀ, ਠੋਸ ਜਰਸੀ ਆ ਜਿੰਨੀ ਵੀ ਹੈਗੀ ਆ ਸਾਰੀ, ਵੀ ਐ ਨਹੀਂ ਹੈਗੀ ਵੀ ਰਿੱਗਲ ਜੇ ਸਰੀਰ ਦੀ ਨਹੀਂ ਹੈਗੀ। ਢਾਂਚਾ ਬੜਾ ਵਧੀਆ ਕਰਮ ਵਾਲੀ ਦਾ।
ਸੋ ਇਹਨੇ ਵੱਛੇ ਨੂੰ ਜਨਮ ਦਿੱਤਾ ਹੈ, ਮੇਲ ਕਾਫ ਇਹਦੇ ਨਾਲ। ਸੋ ਇਹ ਦੋਸਤੋ ਅੱਜ ਦੀ ਵੀਡੀਓ ਦੇ ਪਸ਼ੂ ਟੋਟਲ ਵਿਕਰੀ ਵਾਲੇ ਸੀਗੇ। ਰੇਟ ਲਗਭਗ ਸਾਰੇ ਹੀ ਤੁਹਾਨੂੰ ਦੱਸਦੇ ਆ, ਬਾਕੀ ਗੱਲਬਾਤ ਫਿਰ ਵੀ ਕਰਿਓ ਭਰਾ ਦੇ ਨਾਲ, ਆ ਕੇ ਦੇਖੋ ਜਿਹੜਾ ਨਗ ਤੁਹਾਨੂੰ ਜੱਚਦਾ। ਸੌਦਾ ਕਰਕੇ ਮੁੜੋਗੇ ਜਿਹੜਾ ਵੀਰ ਆ ਜਾਂਦਾ, ਪਰ ਤੁਸੀਂ ਵੀ ਸੋਚ ਖਰੀਦਣ ਵਾਲੇ ਪੱਖ ਤੋਂ ਸੋਚ ਕੇ ਆਇਓ ਤੇ ਸੌਦੇ ਹੋ ਜਾਣਗੇ, ਕਿਉਂਕਿ ਬਹੁਤ ਸਾਰੇ ਪਸ਼ੂ ਬਾਈ ਡੇਲੀ ਵੇਚਦਾ, ਫਿਰ ਰੂਟੀਨ ਚ ਗਾਹਕ ਵੀ ਆਉਂਦਾ ਤੇ ਪਸ਼ੂ ਵੀ ਨਵੇਂ ਆਉਂਦੇ ਰਹਿੰਦੇ ਆ। ਧੰਨਵਾਦ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ।